ਉਦਾਹਰਣ ਦੇ ਤੌਰ ਤੇ ਨਾ, ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਾਡੇ ਪਹਿਰਾਵੇ ਦਾ ਨੇਮ ਨਿਯਤ ਕੀਤਾ। ਬਾਣੀ ਦੇ ਵਿੱਚ ਆਪਾਂ ਇਹ ਬਚਨ ਪੜ੍ਹਦੇ ਹਾਂ, ਬਾਬਾ ਹੋਰ ਪਹਿਨਣ ਖੁਸ਼ੀ ਖਵਾਰ, ਜਿਤ ਪੈਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਵੀ ਉਹੋ ਜਿਹੇ ਵਸਤਰ ਧਾਰਨ ਨਹੀਂ ਕਰਨੇ ਜਿਹਨੂੰ ਧਾਰਨ ਕਰਨ ਦੇ ਨਾਲ ਮਨ ਦੇ ਵਿੱਚ ਵਿਕਾਰ ਆਉਣ। ਤੇ ਜਦੋਂ ਆਪਾਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਵੇਖੀਏ, ਬਾਣੀ ਦੇ ਵਿੱਚੋਂ ਇਹ ਉਪਦੇਸ਼ ਆਪਾਂ ਸਾਰਿਆਂ ਨੇ ਪੜ੍ਹਿਆ, ਤੇ ਪੜ੍ਹਨ ਦੇ ਬਾਵਜੂਦ ਵੀ ਕਿ ਜਿਹੜਾ ਸਾਡਾ ਪਹਿਰਾਵਾ ਹੈ ਉਹ ਸਹੀ ਹੈ। ਆਪਾਂ ਵੇਖੀਏ ਆਪਣੇ ਆਲੇ ਦੁਆਲੇ, ਬਹੁਤ ਕੁਝ ਤੁਹਾਨੂੰ ਨਜ਼ਰ ਆਏਗਾ। ਤੇ ਜੇ ਆਪਾਂ ਕਿਸੇ ਨੂੰ ਆਖੀਏ ਨਾ ਵੀ ਭਾਈ ਇਹ ਜਿਹੜਾ ਪਹਿਰਾਵਾ ਤੁਸਾਂ ਤਨ ਉੱਤੇ ਧਾਰਨ ਕੀਤਾ, ਇਹ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰੀ ਨਹੀਂ, ਤੇ ਅੱਗੇ ਜਵਾਬ ਪਤਾ ਕੀ ਮਿਲਦਾ? ਵੀ ਫਿਰ ਕੀ ਹੋਇਆ ਜੀ ਜੇ ਪਾ ਲਿਆ। ਗੁਰਦੁਆਰਿਆਂ ਦੇ ਵਿੱਚ ਸਾਨੂੰ ਬੋਰਡ ਲਗਾਉਣੇ ਪੈ ਗਏ ਵੀ ਆਹ ਜਿਹੜਾ ਪਹਿਰਾਵਾ ਇਹ ਤੁਸੀਂ ਪਾ ਕੇ ਗੁਰੂ ਦੇ ਘਰ ਵਿੱਚ ਆ ਹੀ ਨਹੀਂ ਸਕਦੇ। ਇਹਦਾ ਮਤਲਬ ਘਾਟਾ ਸਾਡੇ ਜੀਵਨ ਵਿੱਚ ਹੈ, ਤਾਂ ਹੀ ਪ੍ਰਬੰਧਕਾਂ ਨੂੰ ਬੋਰਡ ਲਗਾਉਣੇ ਪਏ ਨਾ। ਨਹੀਂ, ਬੋਰਡ ਲਗਾਉਣ ਦੀ ਕੀ ਜ਼ਰੂਰਤ ਹੈ? ਕਿਤੇ ਨਾ ਕਿਤੇ ਅਸੀਂ ਉਸ ਨੇਮ ਤੋਂ ਬਾਹਰ ਹੋ ਕੇ ਚੱਲੇ। ਪਤਾ ਹੁੰਦਿਆਂ ਹੋਇਆਂ ਵੀ ਜਦੋਂ ਆਪਾਂ ਸਾਧ ਸੰਗਤ ਨੇਮ ਤੋਂ ਬਾਹਰ ਹੋ ਕੇ ਚੱਲਾਂਗੇ, ਫਿਰ ਕੁਝ ਨਾ ਕੁਝ ਤਾਂ ਸਮਝਾਉਣ ਵਾਸਤੇ ਕਰਨਾ ਪਏਗਾ ਨਾ। ਇਸੇ ਤਰ੍ਹਾਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਸੀ ਨਾ, ਤੇ ਮਹਾਰਾਜ ਨੇ ਉਹਦਾ ਨੇਮ ਨਿਯਤ ਕੀਤਾ ਸੀ ਵੀ ਆਹ ਕੰਮ ਸਿੱਖ ਨੇ ਕਰਨੇ ਨੇ, ਇਹ ਨਹੀਂ ਕਰਨੇ। ਤੁਸੀਂ ਸਿੱਖ ਰਹਿਤ ਮਰਿਆਦਾ ਦੇ ਅੰਦਰ ਮਿਰਤਕ ਸੰਸਕਾਰ ਨੂੰ ਕਦੇ ਪੜ੍ਹ ਕੇ ਵੇਖਿਓ।